ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਮੈਂ ਭਵਾਨੀਗੜ੍ਹ ਬੋਲਦਾ। ਇੱਕ ਪੋਸਟਰ ਲਾਇਆ ਗਿਆ ਜਿੱਥੇ ਕਿ ਪੰਜਾਬ ਸਰਕਾਰ ਖੁਸ਼ਹਾਲ ਪਰ ਜਨਤਾ ਬਦਹਾਲ ਦੀ ਇੱਕ ਬੋਰਡ ਲਗਾਏ ਗਏ ਹਨ, ਕਿਉਂਕਿ ਇਸ ਨੂੰ ਲੈ ਕੇ ਨਾਭਾ ਰੋਡ ਦੇ ਕੈਂਚੀਆਂ ਦੇ ਵਿੱਚ ਅੱਜ ਇੱਕ ਧਰਨਾ ਦਿੱਤਾ ਗਿਆ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਜਿੱਥੇ ਨਗਰ ਕੌਂਸਲ ਦੇ ਅਧਿਕਾਰੀ ਤਾਂ ਖੜੇ ਨਜ਼ਰ ਆ ਰਹੇ ਹਨ ਇੱਕ ਪਾਸੇ ਜੀਸੀਬੀ ਨਾਲ। ਜਦੋਂ ਸਵੇਰ ਨੂੰ ਪਤਾ ਲੱਗਿਆ ਵੀ ਧਰਨਾ ਲਾਉਣਾ ਹੈ ਤਾਂ ਰਾਤ ਨੂੰ ਉਸ ਪੁਲ ਦੇ ਨੀਚੋਂ ਪਾਣੀ ਕੱਢਿਆ ਗਿਆ ਅਤੇ ਜੀਸੀਬੀ ਰਾਹੀਂ ਉਹ ਰਸਤੇ ਨੂੰ ਸਮਾਰਿਆ ਜਾ ਰਿਹਾ ਹੈ। ਇਸ ਮੁੱਦੇ ਨੂੰ ਲੈ ਕੇ ਅੱਜ ਭਵਾਨੀਗੜ੍ਹ ਵਾਸੀਆਂ ਵੱਲੋਂ ਨਾਅਰੇਬਾਜ਼ੀ ਸਰਕਾਰ ਦੇ ਖਿਲਾਫ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਕਿ ਤੁਸੀਂ ਤਸਵੀਰਾਂ ਵਿੱਚ ਸ਼੍ਰੋਮਣੀ ਅਕਾਲੀ ਦਲ ਹੋਵੇ ਜਾਂ ਬੀਜੇਪੀ ਪਾਰਟੀ ਹੋਵੇ ਜਾਂ ਹੋਰ ਪਾਰਟੀਆਂ ਦੇ ਆਗੂ ਵੀ ਪਾਰਟੀਆਂ ਦੇ ਵੱਖੋ ਵੱਖ ਪਹੁੰਚੇ ਹੋਏ ਨਜ਼ਰ ਆ ਰਹੇ ਹਨ। ਅਤੇ ਇਸ ਮੌਕੇ ਤੇ ਇੱਕ ਸੰਗਰੂਰ ਤੋਂ ਵੀ ਖਾਸ ਤੌਰ ਤੇ ਪਹੁੰਚੇ ਇਨਸਾਨ ਨੇ ਵੱਲੋਂ ਉਹਨਾਂ ਨੇ ਕਿਹਾ ਗਿਆ ਕਿ ਮੈਂ ਵੀ ਇੱਕ ਸੰਗਰੂਰ ਤੋਂ ਸਪੈਸ਼ਲ ਇਸ ਧਰਨੇ ਵਿੱਚ ਪਹੁੰਚਿਆ। ਤਸਵੀਰਾਂ ਵੀ ਦੇਖ ਸਕਦੇ ਹੋ, ਮੌਕੇ ਤੇ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਆਓ ਤੁਹਾਨੂੰ ਸੁਣਾਉਣਾ ਹੈ ਕੀ ਮਸਲਾ ਹੈ, ਕੀ ਮਸਲੇ ਨੂੰ ਲੈ ਕੇ ਧਰਨਾ ਜਿਹੜਾ ਭਵਾਨੀਗੜ੍ਹ ਦੇ ਨਾਭਾ ਕੈਂਚੀਆਂ ਵਿੱਚ ਦਿੱਤਾ ਜਾ ਰਿਹਾ ਹੈਗਾ।
ਮੁਰਦਾ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲਾਰੇ ਵਾਲੀ ਐਮਐਲਏ ਮੁਰਦਾਬਾਦ! ਮੁਰਦਾਬਾਦ!
ਤੁਸੀਂ ਇੱਕ ਧਰਨਾ ਲਾਇਆ ਹੈ, ਇੱਕ ਬੋਰਡ ਵੀ ਲੱਗਿਆ ਹੈ ਤੁਹਾਡੇ ਮਗਰ। ਕੀ ਮਸਲਾ ਲੈ ਕੇ ਜਿਹੜਾ ਧਰਨਾ ਦਿੱਤਾ ਜਾ ਰਿਹਾ ਹੈ? ਤੁਸੀਂ ਪਹਿਲਾਂ ਵੀ ਕਾਲ ਦਿੱਤੀ ਵੀ ਅਗਰ 15 ਤਰੀਕ ਤੱਕ ਨਹੀਂ ਸੁਣਵਾਈ ਹੋਈ, 16 ਤਰੀਕ ਨੂੰ ਅਸੀਂ ਅਣਮਿੱਥੇ ਸਮੇਂ ਲਈ ਧਰਨਾ ਲਾ ਦਾਂਗੇ। ਕੀ ਕਹਿਣਾ ਤੁਸੀਂ?
ਮਸਲਾ ਇਹ ਹੈ ਜੀ, ਇਹ ਨਾਭਾ ਕੈਂਚੀਆਂ ਦਾ ਜਿਹੜਾ ਬੁਰਾ ਹਾਲ ਹੈ, ਦੁਰਦਸ਼ਾ, ਉਹ ਕਿਸੇ ਤੋਂ ਲੁਕੀ ਛਿਪੀ ਨਹੀਂ ਹੈਗੀ। ਪਿਛਲੇ 3.5, 4 ਸਾਲ ਤੋਂ ਇੱਥੇ ਜਿਹੜਾ ਨਿਕਾਸੀ ਪਾਣੀ ਦਾ ਮਸਲਾ ਹੈਗਾ, ਉਹ ਨਰਕ ਦਾ ਰੂਪ ਧਾਰਨ ਕਰ ਚੁੱਕਿਆ ਹੈਗਾ। ਹਰ ਰੋਜ਼ ਇੱਥੇ ਹਾਦਸੇ ਹੁੰਦੇ ਨੇਗੇ, ਹਰ ਰੋਜ਼ ਇੱਥੇ ਵਹੀਕਲ ਜਿਹੜੇ ਨੇਗੇ ਉਹ ਡੂੰਘੇ ਟੋਇਆਂ ਦੇ ਵਿੱਚ ਫਸਦੇ ਨੇ। ਸਕੂਲ ਲੰਘਣ ਵਾਲੇ ਬੱਚੇ ਜਿਹੜੇ ਨੇ ਸਕੂਟਰ ਸਕੂਟਰੀਆਂ ਤੇ ਜਾਂਦੇ ਨੇ, ਉਹ ਡਿੱਗਦੇ ਨੇ, ਕਿਸੇ ਦੀ ਲੱਤ ਟੁੱਟਦੀ ਆ, ਕਿਸੇ ਦੀ ਬਾਂਹ ਟੁੱਟਦੀ ਆ। ਇਸ ਕਰਕੇ ਅਸੀਂ ਪਿਛਲੇ ਦਿਨਾਂ ਦੇ ਵਿੱਚ ਇੱਥੇ ਇੱਕ ਧਰਨਾ ਪ੍ਰਦਰਸ਼ਨ ਕੀਤਾ ਸੀ ਔਰ ਪ੍ਰਸ਼ਾਸਨ ਨੂੰ, ਸਰਕਾਰ ਨੂੰ ਤੁਹਾਡੀ ਪ੍ਰੈਸ ਦੇ ਜ਼ਰੀਏ ਇੱਕ ਅਲਟੀਮੇਟਮ ਦਿੱਤਾ ਸੀ ਵੀ 15 ਅਗਸਤ ਤੱਕ ਅਗਰ ਪ੍ਰਸ਼ਾਸਨ ਨੇ ਇਹਦਾ ਕੋਈ ਹੱਲ ਨਾ ਕੀਤਾ ਤਾਂ 16 ਅਗਸਤ ਨੂੰ ਇੱਥੇ ਵੱਡਾ ਸੰਘਰਸ਼ ਵਿੱਢਿਆ ਜਾਊਗਾ।
ਹਾਂ, ਅਗਰ ਗੱਲ ਕਰੀਏ, ਕਹਿੰਦੇ ਨੇ ਵੀ ਟੈਂਡਰ ਲੱਗ ਚੁੱਕਿਆ, ਟੈਂਡਰ ਇੱਕ ਬੰਦੇ ਨੇ ਪਾਇਆ, ਬਾਕੀ ਬੰਦੇ ਨੇ ਟੈਂਡਰ ਨਹੀਂ ਪਾਏ। ਉਹ ਮਸਲੇ ਨੂੰ ਲੈ ਕੇ ਵੀ ਕੰਮ ਕਹਿੰਦੇ ਵੀ ਕੁਝ ਰੁਕਿਆ ਹੈ, ਕਾਰਨ ਵੀ ਲੱਗਦਾ।
ਦੇਖੋ, ਟੈਂਡਰ ਲੱਗਿਆ ਨਹੀਂ ਲੱਗਿਆ ਉਹ ਬਾਅਦ ਦੀਆਂ ਗੱਲਾਂ ਨੇ। ਪਹਿਲਾਂ ਸਭ ਤੋਂ ਵੱਡੀ ਗੱਲ ਇਹ ਹੈਗੀ ਵੀ ਐਮਐਲਏ ਦੀ, ਐਮਸੀਆਂ ਦੀ, ਪ੍ਰਧਾਨ ਦੀ ਆਪਸ ਵਿੱਚ ਸੰਧੀ ਹੋਣੀ ਹੈਗੀ। ਜੇ ਉਹਨਾਂ ਦੀ ਸੰਧੀ ਨਹੀਂ ਹੈਗੀ ਤਾਂ ਟੈਂਡਰ ਨਹੀਂ ਲੱਗ ਸਕਦਾ। ਬੇਵਕੂਫ ਬਣਾ ਰਹੇ ਨੇ ਲੋਕਾਂ ਨੂੰ। ਜਿਨ੍ਹਾਂ ਦੇ ਵਿੱਚ ਆ ਕੇ ਇਹ ਬੀਬੀ ਬੈਠਦੀ ਹੁੰਦੀ ਸੀ, ਮੈਂ ਤੁਹਾਡੇ ਵਰਗੀ ਆਂ, ਤੁਹਾਡੇ ਚੁੱਲ੍ਹਿਆਂ ਦੀ ਰੋਟੀ ਮੈਨੂੰ ਸਵਾਦ ਲੱਗਦੀ ਆ, ਸੱਤਾ 'ਚ ਆਉਣ ਤੋਂ ਬਾਅਦ ਉਹਨੂੰ ਇਹ ਲੋਕਾਂ ਦੇ ਮੁੜਕਿਆਂ 'ਚੋਂ ਮੁਸ਼ਕ ਆਉਣ ਲੱਗ ਗਈ।
ਹਾਂ, ਅਗਰ ਗੱਲ ਕਰੀਏ, ਨੈਸ਼ਨਲ NH 7 ਲੰਘਦਾ ਹੈ, ਇੱਥੇ ਅਸੀਂ ਦੇਖਦੇ ਹਾਂ ਕਈ ਵਾਰ, ਅਸੀਂ ਵੀ ਸਾਡੇ ਚੈਨਲ ਤੇ ਵੀਡੀਓ ਬਣਾ ਚੁੱਕੇ ਹਾਂ, ਜਿਹੜੀਆਂ ਲਾਈਟਾਂ ਨੇ ਉਹ ਕੈਮਰੇ ਵਾਂਗੂ ਝਪਕੇ ਮਾਰਦੀਆਂ ਨੇਗੀਆਂ। ਅਵਾਰਾ ਪਸ਼ੂ ਵੀ ਉਹਨਾਂ ਦੇ ਰੋਡ ਦੇ ਉੱਪਰ ਖੜੇ ਨੇ, ਲੋਕਾਂ ਦਾ ਵੀ ਨੁਕਸਾਨ ਹੁੰਦਾ। ਇਹਦੇ ਨਾਲ ਨਾਲ ਦੋ ਚੀਜ਼ਾਂ ਦਾ ਨੁਕਸਾਨ ਹੋ ਰਿਹਾ ਸਾਡਾ, ਥੱਲੇ ਪੁਲ ਦਾ ਤੇ ਉੱਪਰ ਲੋਕਾਂ ਦਾ। ਕਿਵੇਂ ਦੇਖਦੇ ਹੋ?
ਮੈਡਮ ਜ਼ਿੰਮੇਵਾਰੀ ਲੈ ਕੇ।
ਦੇਖੋ, ਗੱਲ ਇਹ ਹੈ ਜੀ, ਜਿਹੜੀ ਤੁਸੀਂ NH national highway authority ਦੀ ਗੱਲ ਕੀਤੀ ਆ ਵੀ ਲਾਈਟਾਂ ਝਮੱਕੇ ਮਾਰਦੀਆਂ ਨੇਗੀਆਂ, ਉਹ ਗੱਲ ਇਹ ਹੈ ਜੀ, ਦੇਖੋ, ਕੰਮ ਇੱਕ ਹੋਊਗਾ, ਜਾਂ ਤਾਂ ਨੈਸ਼ਨਲ ਹਾਈਵੇ ਅਥਾਰਟੀ ਵਾਲੇ ਇਹ ਲਾਈਟਾਂ ਠੀਕ ਕਰਨਗੇ ਜਾਂ ਐਮਐਲਏ ਬੀਬੀ ਨੂੰ ਫੰਡ ਦੇਣਗੇ। ਦੇਖੋ, ਸਿੱਧੀ ਜੀ ਗੱਲ ਹੈਗੀ, ਕੋਈ ਦੋ ਰਾਇਆਂ ਨਹੀਂ ਹੈਗੀਆਂ। ਬੀਬੀ ਨੇ ਪਹਿਲਾਂ ਟਰੱਕ ਯੂਨੀਅਨ ਦੇ ਮਸਲੇ 'ਚ ਨੇਮ ਚੱਕਿਆ ਸੀ ਵੀ ਮੈਂ ਪੈਸੇ ਨਹੀਂ ਲਏ ਹੈਗੇ, ਠੀਕ ਹੈ। ਉਹ ਹੁਣ ਫੇਰ ਚੱਕ ਜੂਗੀ ਨੇਮ ਵੀ ਮੈਂ ਲੈਂਦੀ ਨਹੀਂ ਪੈਸੇ, ਪਰ ਪੈਸੇ ਲੈਂਦੀ ਹੈਗੀ। ਕਿਸੇ ਤੋਂ ਲੁਕੀ ਛਿਪੀ ਗੱਲ ਨਹੀਂ ਹੈਗੀ ਹੈ।
ਜੇ ਤੁਸੀਂ ਐਲੀਗੇਸ਼ਨ ਲਾ ਰਹੇ ਹੋ, ਇੱਕ ਐਲੀਗੇਸ਼ਨ ਬਹੁਤ ਗੰਭੀਰ ਨੇ। ਜੇ ਕੱਲ੍ਹ ਨੂੰ ਐਮਐਲਏ ਸਾਹਿਬ ਤੁਹਾਨੂੰ ਪੁੱਛਦੇ ਨੇ, ਫਿਰ ਤੁਸੀਂ ਦਓਗੇ ਜਵਾਬ ਵੀ ਕਿੱਥੋਂ ਪੈਸੇ ਲੈਂਦੇ ਨੇ?
ਵੀਰ ਜੀ, ਐਲੀਗੇਸ਼ਨ ਜਿਹੜੇ ਹੁੰਦੇ ਨੇਗੇ, ਜਦੋਂ ਬੀਬੀ ਲਾਉਂਦੀ ਹੁੰਦੀ ਸੀ ਕਾਂਗਰਸੀਆਂ ਤੇ ਅਕਾਲੀਆਂ ਤੇ, ਉਹਦੇ ਕੋਲੇ ਹੈਗੇ ਸੀਗੇ ਸਬੂਤ?
ਇਹ ਤੇ ਦੇ ਦਾਂਗੇ।
ਉਹਦੇ ਕੋਲੇ ਸਬੂਤ ਹੈਗੇ ਸੀਗੇ, ਪਰ ਸਾਡੇ ਕੋਲੇ ਗੁਪਤ ਸੂਤਰ ਜਿਹੜੇ ਹੈਗੇ ਨੇ ਉਹ ਸਾਰਾ ਕੁਝ ਕਹਿਣ ਨੂੰ ਤਿਆਰ ਨੇ। ਜਿੱਥੋਂ ਸਾਡੇ ਕੋਲੇ ਰਿਪੋਰਟਾਂ ਆਉਂਦੀਆਂ ਨੇ, ਉਹ ਸਾਰਾ ਕੁਝ ਸਾਡੇ ਕੋਲੇ ਤਿਆਰ ਪਿਆ ਹੈਗਾ, ਕੋਈ ਐਸੀ ਗੱਲ ਨਹੀਂ ਹੈਗੀ।
ਹੁਣ ਆਉਣ ਵਾਲੇ ਦਿਨਾਂ 'ਚ ਤੁਹਾਡੀ ਕੀ ਰਣਨੀਤੀ ਹੈ?
ਆਉਣ ਵਾਲੇ ਦਿਨਾਂ ਦੇ ਵਿੱਚ ਦੇਖੋ, ਜਿਹੜੀ ਸਾਡੀ ਰਣਨੀਤੀ ਆ, ਅੱਜ ਦਾ ਜਿਹੜਾ ਅਸੀਂ ਨੇ 15 ਅਗਸਤ ਦਾ ਅਲਟੀਮੇਟਮ ਦਿੱਤਾ ਸੀ ਵੀ 16 ਅਗਸਤ ਨੂੰ ਅਸੀਂ ਇੱਥੇ ਵੱਡਾ ਧਰਨਾ ਪ੍ਰਦਰਸ਼ਨ ਕਰਾਂਗੇ, ਉਹ ਅਸੀਂ ਕਰ ਰਹੇ ਹਾਂਗੇ। ਸਾਡੇ ਸੰਪਰਕ ਦੇ ਵਿੱਚ ਗੋਲਡੀ ਵੀਰ ਜੀ ਨੇ ਜਿਵੇਂ ਦੱਸਿਆ, ਸਾਰੀਆਂ ਕਿਸਾਨ ਜਥੇਬੰਦੀਆਂ, ਸਾਰੀਆਂ ਸਮਾਜ ਸੇਵੀ ਜਥੇਬੰਦੀਆਂ, ਸਾਰੀਆਂ ਜਿੰਨੇ ਵੀ ਰਾਜਨੀਤਿਕ ਪਾਰਟੀਆਂ ਨੇ, ਉਹਨਾਂ ਦੇ ਆਗੂ ਸਹਿਬਾਨ, ਉਹਨਾਂ ਦੇ ਵੱਡੇ ਛੋਟੇ ਵਰਕਰ ਸਹਿਬਾਨ ਸਾਡੇ ਟੱਚ ਦੇ ਵਿੱਚ ਨੇਗੇ ਔਰ ਉਹ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਨੇ। ਅੱਜ ਦਾ ਜਿਹੜਾ ਸਾਡਾ ਇੱਕ ਧਰਨਾ ਪ੍ਰਦਰਸ਼ਨ ਇੱਕ ਇਹ ਸੰਕੇਤਕ ਆ ਪ੍ਰਸ਼ਾਸਨ ਨੂੰ ਵੀ, ਤਾਂ ਕਿ ਪ੍ਰਸ਼ਾਸਨ ਨੂੰ ਇਹ ਨਾ ਹੋਵੇ ਵੀ ਇਹ ਇੱਕ ਅਲਟੀਮੇਟਮ ਦੇ ਗਏ ਸੀ ਵੀ ਮੁੜ ਕੇ ਆਏ ਨਹੀਂ ਹੈਗੇ। ਅੱਜ ਦਾ ਜਿਹੜਾ ਸਾਡਾ 16 ਅਗਸਤ ਦਾ ਸੰਕੇਤਕ ਧਰਨਾ ਹੈਗਾ, ਸ਼ਨੀਵਾਰ ਆ, ਐਤਵਾਰ ਆ, 2 ਦਿਨਾਂ ਤੋਂ ਬਾਅਦ ਸੋਮਵਾਰ ਨੂੰ ਇੱਥੇ ਵੱਡਾ ਇਕੱਠ ਵਿੱਢਿਆ ਜਾਊਗਾ, ਵੱਡਾ ਸੰਘਰਸ਼ ਵਿੱਢਿਆ ਜਾਊ, ਜਿਹਦੇ ਵਿੱਚ ਭੁੱਖ ਹੜਤਾਲ, ਮਰਨ ਵਰਤ, ਜੋ ਵੀ ਸੰਗਤ ਦਾ ਫੈਸਲਾ ਹੋਊਗਾ, ਧਰਨੇ ਨੂੰ ਆਰਗੇਨਾਈਜ਼ ਕਰਨ ਵਾਲੇ ਆਗੂ ਸਾਹਿਬਾਨਾਂ ਦਾ ਜੋ ਵੀ ਫੈਸਲਾ ਹੋਊਗਾ, ਉਹਨੂੰ ਇੱਕ ਵਿਉਂਤਬੱਧ ਤਰੀਕੇ ਦੇ ਨਾਲ ਇਸ ਸੰਘਰਸ਼ ਨੂੰ ਉਦੋਂ ਤੱਕ ਜਾਰੀ ਰੱਖਿਆ ਜਾਊਗਾ ਜਦੋਂ ਤੱਕ ਇਸ ਨਾਭਾ ਕੈਂਚੀਆਂ ਦੇ ਮਸਲੇ ਦਾ ਹੱਲ ਨਹੀਂ ਹੋ ਜਾਂਦਾ।
ਨਰਿੰਦਰਪਾਲ ਸਿੰਘ ਜੀ।
ਗੁਰਿੰਦਰਪਾਲ ਜੀ, ਜਿਹੜਾ ਕਿ ਧਰਨਾ ਦੇ ਰਹੇ ਹੋ, ਕੀ ਮਸਲਾ, ਕੀ ਗੱਲ ਹੈ?
ਇਹ ਵੀਰ ਜੀ ਤਕਰੀਬਨ 3.5, 3.75 ਸਾਲ ਹੋ ਗਏ ਜਿਹੜਾ ਇੱਥੇ ਰੋਡ ਹੈਗਾ, ਤੁਸੀਂ ਦੇਖ ਰਹੇ ਹੋ ਪੁਲ ਦੇ ਨੀਚੇ ਇੱਥੇ ਕਿੰਨੇ ਕਿੰਨੇ ਵੱਡੇ ਟੋਏ ਨੇ, 4-4, 5-5 ਫੁੱਟ ਟੋਏ ਨੇ। ਤਕਰੀਬਨ ਅੱਜ ਤੋਂ ਜੇ ਤੁਸੀਂ ਮਹੀਨਾ ਕੁ ਪਹਿਲਾਂ ਦੀ ਗੱਲ ਕਰੋ ਤਾਂ ਇੱਥੋਂ ਅਸੀਂ ਟਰੈਕਟਰ, ਮੈਂ ਗੱਡੀ ਗੜੀ ਹੋਈ ਸੀ, ਮੈਂ ਆਪਦਾ ਟਰੈਕਟਰ ਲੈ ਕੇ ਕੱਢ ਕੇ ਗਿਆ, ਠੀਕ ਆ। ਤੇ ਇੱਥੇ ਗੱਡੀਆਂ ਪਤਾ ਨਹੀਂ ਕਿੰਨੀਆਂ ਕੁ ਟੁੱਟਦੀਆਂ ਨੇਗੀਆਂ। ਸਾਡੇ ਜਿਹੜੇ ਰਿਸ਼ਤੇਦਾਰ ਨੇ ਉਹ ਸਾਨੂੰ ਗਾਲਾਂ ਕੱਢਦੇ ਨੇ, ਤੁਹਾਡੇ ਨੇੜੇ ਕੈਂਚੀਆਂ ਨੇ, ਉੱਥੇ ਇੰਨਾ ਬੁਰਾ ਹਾਲ ਆ, ਤੁਸੀਂ ਬੋਲ ਨਹੀਂ ਸਕਦੇ। ਬੱਚਿਆਂ ਦੀਆਂ ਹਲੇ ਥੋੜ੍ਹੇ ਦਿਨਾਂ ਦੀ ਗੱਲ ਆ, ਇੱਕ ਕੁੜੀਆਂ ਪੜ੍ਹਨ ਜਾ ਰਹੀਆਂ ਸੀ, ਛੋਟੀਆਂ ਬੱਚੀਆਂ, ਉਹਨਾਂ ਦੀ ਬਾਂਹ ਟੁੱਟ ਗਈ। ਐਕਸੀਡੈਂਟ ਪਤਾ ਨਹੀਂ ਕਿੰਨੇ ਕੁ ਹੁੰਦੇ ਨੇ, ਗੱਡੀਆਂ ਟੁੱਟਦੀਆਂ ਨੇ। ਤੁਸੀਂ ਇਹ ਦੇਖੋ, ਨਾਲ ਸਾਡੇ ਆਪਣਾ ਐਸਡੀਐਮ ਸਾਹਿਬ ਦਾ ਆਫਿਸ ਆ ਤੇ ਨਾਇਬ ਤਹਿਸੀਲਦਾਰ ਸਾਹਿਬ ਨੇ, ਤਹਿਸੀਲਦਾਰ ਸਾਹਿਬ ਬੈਠੇ ਨੇ, ਪਰ ਇੱਥੇ ਕੋਈ ਹੱਲ ਨਹੀਂ ਹੈਗਾ। ਪਤਾ ਨਹੀਂ ਕੀ ਸੋਚਿਆ ਹੋਇਆ। ਇੱਕ ਵਾਰ ਆਏ ਸੀ, ਮੈਡਮ ਆਏ ਸੀ, ਵੈਸੇ ਤਾਂ ਕਈ ਵਾਰ ਰੱਖ ਗਏ ਉਰੇ ਪੱਥਰ, ਨੀਂਹ ਪੱਥਰ ਇੱਟਾਂ ਦੇ ਉੱਤੇ ਲਪੇਟ ਕੇ ਖੰਮਣੀ ਲੱਡੂ ਰੱਖ ਕੇ ਰੱਖ ਜਾਂਦੇ ਨੇ, ਪਰ ਹੁਣ ਥੋੜ੍ਹੇ ਟਾਈਮ ਹੋਇਆ ਸਾਨੂੰ ਮੈਡਮ ਆਏ ਤੇ 21 ਦਿਨ ਦਾ ਕਹਿ ਗਏ, 21 ਦਿਨਾਂ ਬਾਅਦ ਕੰਮ ਸ਼ੁਰੂ ਹੋ ਜੂ। ਉਸ ਵੇਲੇ ਮੈਡਮ ਸੀ ਤੇ ਮੈਡਮ ਦੇ ਕੁਛ ਚਹੇਤੇ ਸੀ, ਉਹ ਚੱਕੀ ਫਿਰਦੇ ਸੀ, ਕਹਿੰਦੇ ਜੀ ਚੰਡੀਗੜ੍ਹ ਦਾ ਨਕਸ਼ਾ ਬਣਾਉਣਾ, ਹੋ ਸਕਦਾ ਕਿਸੇ ਵੀ ਸੈਕਟਰ ਦਾ। ਤੇ ਉਹ ਜਿਹੜੇ 21 ਦਿਨ ਦਾ ਟਾਈਮ ਦਿੱਤਾ ਸੀ, ਉਹ 21 ਦਿਨਾਂ ਤੋਂ ਬਾਅਦ ਵੀ 45 ਦਿਨ ਅੱਗੇ ਲੰਘ ਗਏ। ਹੁਣ ਤਾਂ ਸਾਡੀ ਇਹੀ ਉਮੀਦ ਆ ਕਿ ਤੁਸੀਂ ਚੰਡੀਗੜ੍ਹ ਰਹਿਣ ਦਿਓ, ਸਾਡਾ ਪੁਰਾਣਾ ਭਵਾਨੀਗੜ੍ਹ ਸਾਨੂੰ ਵਾਪਸ ਕਰ ਦਿਓ, ਅਸੀਂ ਉਹਦੇ ਵਾਸਤੇ ਹੀ ਤੁਹਾਡਾ ਧੰਨਵਾਦ ਕਰਾਂਗੇ।
ਭਰਤ ਬਾਜੀ, ਇੱਕ ਗਾਣਾ ਚੱਲਦਾ ਸੀ, ਕਹਿੰਦਾ ਯਾਰ ਨੂੰ ਦਬਾਉਣ ਨੂੰ ਫਿਰਦੇ ਨੇ ਪਰ ਦਬਦਾ ਕਿੱਥੇ ਹੈ। ਦਬੇ। ਮੈਨੂੰ ਲੱਗਦਾ ਵੀ ਤੁਸੀਂ ਦਬ ਗਏ।
ਮੈਂ ਨਹੀਂ ਦਬਿਆ, ਦਬੀ ਸਰਕਾਰ ਹੈ। ਮੈਂ ਉੱਥੇ ਹੀ ਖੜ੍ਹਾ ਜਿੱਥੇ ਪਹਿਲਾਂ ਖੜ੍ਹਾ ਸੀ, ਉੱਥੇ ਅੱਜ ਖੜ੍ਹਾ ਮੈਂ। ਮੈਂ ਨਹੀਂ ਦਬਦਾ ਹੈਗਾ, ਜਿਹੜੀ ਗੱਲ ਕਹਿਣੀ ਹੈ ਉਹ ਵੀ ਕਹੂੰਗਾ, ਠੀਕ ਹੈ। ਜਿਹੜਾ ਕੱਟੜ ਬੰਦਾ ਹੁੰਦਾ ਨਾ, ਉਹੀ ਕੱਟੜਵਾਦਤਾ ਕਰੂਗਾ। ਦੂਜਾ ਜਿਹੜੇ ਚਮਚੇ ਹੁੰਦੇ ਨੇ, ਉਹ ਤਾਂ ਪਹਿਲਾਂ ਹੀ ਖਿਸਕ ਜਾਂਦੇ ਨੇ, ਉਹਦਾ ਮਾੜਾ ਜਿਹਾ ਪਾਣੀ ਆਇਆ, ਪਾਣੀ 'ਚ ਰੁੜ ਜਾਂਦੇ ਨੇ, ਠੀਕ ਹੈ, ਚਮਚੇ ਨੇ ਜਿਹੜੇ। ਪਰ ਅਸੀਂ ਚਮਚੇ ਨਹੀਂ ਹੈਗੇ, ਅਸੀਂ ਕੱਟੜਵਾਦ ਆ। ਕੱਟੜ ਸੀ ਮੈਂ, ਮੈਂ ਪੂਰਾ ਕੱਟੜ ਸੀ। ਮੈਂ ਆਪਦੇ ਰਿਸ਼ਤੇਦਾਰਾਂ ਨਾਲ, ਭਾਈਆਂ ਨਾਲ ਲੜਿਆ ਵੀ ਮੈਂ ਆਮ ਆਦਮੀ ਦਾ ਬਹੁਤ ਵੱਡਾ, ਮੈਂ ਤਾਂ ਐਂ ਕਰ ਦੂੰਗਾ, ਵਾਹ ਕਰ ਦੂੰਗਾ, ਪਰ ਕੱਟੜਵਾਦਤਾ ਦੇ ਨਾਲ ਹੀ ਖੜ੍ਹਾ। ਹੁਣ ਵੀ ਮੈਂ ਪਾਰਟੀ ਦੇ ਨਾਲ ਆ, ਪਰ ਪਾਰਟੀ ਦੇ ਜਿਹੜੇ ਕੁਛ ਕੰਮ ਨੇ, ਉਹ ਕੰਮਾਂ ਨੂੰ ਦੇਖ ਕੇ ਆਹ ਚੀਜ਼ਾਂ ਬੋਲਣ ਤੋਂ ਦੁਬਾਰੇ ਮਜਬੂਰ ਕਰ ਰਹੇ ਨੇ।
ਅਗਰ ਪੰਜਾਬ ਦੇ ਮੁੱਖ ਮੰਤਰੀ ਅੱਜ ਉਰੇ ਆ ਕੇ ਗਏ ਨੇ ਭਵਾਨੀਗੜ੍ਹ 'ਚ, ਨਿੱਜੀ ਦੌਰਾ ਸੀ ਉਹਨਾਂ ਦੇ, ਆਪਣੇ ਪਰਿਵਾਰਿਕ ਦੌਰਾ ਸੀ, ਪਰ ਮੈਨੂੰ ਲੱਗਦਾ ਨਹੀਂ ਵੀ ਉਹ ਭਵਾਨੀਗੜ੍ਹ ਨੂੰ ਲੈ ਕੇ ਕੋਈ ਗੰਭੀਰ ਜ਼ਿਆਦਾ ਨੇ।
ਇੱਥੇ ਨਹੀਂ ਆਉਂਦੇ ਉਹ, ਇੱਥੇ ਨਹੀਂ ਆ ਸਕਦੇ।
ਤੁਸੀਂ ਗੱਲ ਕਰਦੇ, ਕੰਪਲੈਕਸ ਦਾ ਉਦਘਾਟਨ ਕਰਕੇ ਗਏ ਨੇ ਉਹ। ਤੁਸੀਂ ਗੱਲ ਜੇ ਕਰਦੇ ਹੋ, ਕੁਛ ਦਿਨ ਪਹਿਲਾਂ ਇੱਥੇ ਤਹਿਸੀਲ ਕੰਪਲੈਕਸ ਦਾ ਉਦਘਾਟਨ ਕੀਤਾ ਗਿਆ ਹੈ। ਸਵੈਮ ਖੁਦ ਮੁੱਖ ਮੰਤਰੀ ਸਾਹਿਬ ਇੱਥੇ ਆਏ ਨੇ।
ਉਦੋਂ ਵੀ
ਕਹਿਣ ਵੀ ਅਸੀਂ ਕੱਟੜਵਾਦ ਆ, ਪਾਰਟੀਆਂ ਖੜ੍ਹੇ ਆ, ਫਿਰ ਤੁਹਾਨੂੰ ਯਾਦ ਕਿਉਂ ਨਹੀਂ ਕੱਟੜਵਾਦ ਦੀ ਦਿਖਦੀ?
ਕੱਟੜਵਾਦ ਤਾਂ ਉਦੋਂ ਵੀ ਇਹਨਾਂ ਨੇ ਇਹੀ ਸਫਾਈ ਕਰਤੀ, ਮੰਤਰੀ ਸਾਹਿਬ ਨੇ ਆਉਣਾ ਸੀ ਉਦੋਂ ਵੀ ਸਫਾਈ ਕਰਤੀ, ਅੱਜ ਆਉਣਾ ਅੱਜ ਵੀ ਕਰਤੀ।
ਜੇ ਤੁਸੀਂ ਸਫਾਈ ਦੀ ਗੱਲ ਕਰਦੇ ਹੋ, ਅੱਜ ਭਵਾਨੀਗੜ੍ਹ ਨਗਰ ਕੌਂਸਲ ਲਵੇ, ਟਰੱਕ ਯੂਨੀਅਨ ਦੇ ਲਵੇ ਜਿਹੜੇ ਟੋਏ ਸੀ, ਹੌਲ ਸੀ, ਉਹ ਅੱਜ ਬੰਦ ਕੀਤੇ ਗਏ ਨੇ ਰਾਤੋਂ ਰਾਤ 'ਚ।
ਹਾਂ ਯਾਰ।
ਕਿਉਂਕਿ ਸਵੇਰੇ ਪਤਾ ਲੱਗਿਆ ਵੀ ਮੁੱਖ ਮੰਤਰੀ ਸਾਹਿਬ ਪਹੁੰਚ ਰਹੇ ਨੇ। ਕੈਂਚੀਆਂ ਵਾਲਾ ਟੋਆ ਕਿਉਂ ਨਹੀਂ ਬੰਦ ਕੀਤਾ ਕਿਸੇ ਨੇ?
ਇਹ ਨਹੀਂ ਦਿਖਦਾ ਗਿਆ, ਇਹ ਆ ਗਿਆ ਪਾਰਦਰਸ਼ੀ, ਵੀ ਕਿਸੇ ਨੂੰ ਦੇਖਦਾ ਨਹੀਂ ਗਾ, ਇਹਦੇ ਉੱਪਰ ਦੀ ਲੰਘ ਜਾਂਦੇ ਨੇ।
ਅੱਛਾ ਜੀ, ਤੇ ਹੁਣ ਕੀ ਮੰਗ ਲਈ ਕਾਰਵਾਈ?
ਠੀਕ ਹੈ। ਕਾਰਵਾਈ ਤਾਂ ਦੇਖੋ ਜੀ ਅਸੀਂ ਕਰਾਂਗੇ, ਹੁਣ ਇਹ ਤਾਂ ਨਹੀਂ ਕਰਦੇ ਹੈਗੇ।
ਤੁਸੀਂ ਕਹਿੰਦੇ ਹੁੰਦੇ ਵੀ ਭਰਾ
ਅਸੀਂ ਤਾਂ ਧਰਨਾ ਲਾਣਾ ਹੈ, ਅਸੀਂ ਧਰਨਾ ਲਾਣਾ ਹੈ। ਜਿਹੜਾ ਵਿੱਢਿਆ ਨਾ ਵੀ ਅਸੀਂ ਧਰਨਾ ਲਾਣਾ ਤਾਂ ਲਾਵਾਂਗੇ, ਪੱਕੇ ਤੌਰ ਤੇ ਲੱਗੂਗਾ। ਇੱਥੇ ਮਰਨ ਵਰਤਨ ਤੇ ਮੈਂ ਬੈਠੂੰਗਾ, ਵੀ ਮੈਂ ਜਿੰਨਾ ਟਾਈਮ ਇਹਦਾ ਹੱਲ ਨਹੀਂ ਹੁੰਦਾ ਓਨਾ ਟਾਈਮ ਇੱਥੇ ਮੈਂ ਕੁਛ ਨਹੀਂ ਖਾਂਦਾ ਪੀਂਦਾ ਹੈਗਾ। ਅੱਜ ਇਹ ਮੈਂ ਸਾਰਿਆਂ ਦੇ ਸਾਹਮਣੇ ਇਹ ਚੀਜ਼ ਦਾ ਦਾਅਵਾ ਕਰਦਾ ਵੀ ਇੱਥੇ ਕੋਈ ਹੋਰ ਬੈਠੇ ਨਾ ਬੈਠੇ, ਇੱਥੇ ਮਰਨ ਵਰਤਨ ਤੇ ਮੈਂ ਬੈਠੂੰਗਾ, ਵੀ ਮੈਂ ਕਰਦਾ ਵੀ ਮੈਂ ਜਿੰਨਾ ਚਿਰ ਇੱਥੇ ਹੱਲ ਨਹੀਂ ਹੁੰਦਾ ਮੈਂ ਇੱਥੇ ਕੁਛ ਨਹੀਂ ਖਾਂਦਾ ਪੀਂਦਾ।
ਨਗਰ ਕੌਂਸਲ ਨੂੰ ਲੈ ਕੇ ਨਗਰ ਕੌਂਸਲ ਨੇ ਕਿਹਾ ਵੀ ਟੈਂਡਰ ਇਹਦਾ ਹੋ ਚੁੱਕਿਆ ਹੈਗਾ, ਜਲਦੀ ਅਸੀਂ ਕੰਮ ਕਰਾਂਗੇ, ਬਹੁਤ ਜਲਦੀ ਨਿਬੇੜਨ ਲੱਗਦੇ ਨੇ, ਪਰ ਫਿਰ ਵੀ ਤੁਸੀਂ ਕਿਉਂ ਕਾਹਲੀ ਕਿਉਂ ਕਰ ਰਹੇ ਹੋ?
ਕਾਹਲੀ ਤਾਂ ਦੇਖੋ ਜੀ, ਕਾਹਲੀਆਂ ਤਾਂ ਇਸ ਕਰਕੇ ਨੇ ਕਿਉਂਕਿ ਇੱਥੇ ਜਿਹੜਾ ਹੁਣ ਸਿਸਟਮ ਚੱਲ ਰਿਹਾ ਨਾ ਨਗਰ ਕੌਂਸਲ ਦੇ ਵਿੱਚ, ਇਹ ਖਾਣ ਵਾਲਾ ਸਿਸਟਮ ਚੱਲ ਰਿਹਾ। ਹੁਣ ਈਓ ਸਾਹਿਬ ਆਪਦੇ ਮੂੰਹੋਂ ਆ ਕੇ ਇੱਕ ਗੱਲ ਕਹਿ ਕੇ ਗਏ ਨੇ ਵੀ ਇੱਕ ਬੰਦੇ ਨੇ ਟੈਂਡਰ ਭਰਿਆ, ਵੀ ਹੋਰ ਕਿਸੇ ਨੇ ਨਹੀਂ ਭਰਿਆ, ਫਿਰ ਉਹ ਬੰਦੇ ਨੂੰ ਟੈਂਡਰ ਕਿਉਂ ਨਹੀਂ ਦਿੱਤਾ ਗਿਆ?
ਗਲਤੀ ਕਿਹਦੀ ਮੰਨਦੇ ਜੀ?
ਕਮੇਟੀ ਵਾਲਿਆਂ ਦੀ।
ਸਾਨੂੰ ਇਹ ਦੱਸਿਆ ਗਿਆ ਵੀ ਗਲਤੀ ਸਾਰੀ ਨਗਰ ਦਾ ਜਿਹੜਾ ਈਓ।
ਨਗਰ ਕੌਂਸਲ ਦੀ ਗਲਤੀ ਹੈ, ਈਓ ਦੀ ਕੋਈ ਗਲਤੀ ਨਹੀਂ। ਈਓ ਨੂੰ ਦੱਬ ਰਹੇ ਨੇ ਉਹ। ਇਹ ਕਹਿੰਦੇ ਨੇ ਵੀ ਇੱਕ ਬੰਦਾ ਹੋਰ ਟੈਂਡਰ ਭਰੇ, ਅਸੀਂ ਉਹ ਟੈਂਡਰ ਦੇ ਖਿਲਾਫ ਦੂਜੇ ਬੰਦੇ ਨੂੰ ਦੱਬ ਕੇ ਅਸੀਂ ਉਹ ਤੋਂ ਵੱਧ ਪੈਸਾ ਲਈਏ, ਇੱਥੇ ਲੱਗੇ ਘੱਟ, ਠੀਕ ਹੈ, ਅਸੀਂ ਉਹ ਤੋਂ ਵੱਧ ਲਈਏ। ਇਸ ਕਰਕੇ ਇੱਕ ਬੰਦੇ ਨੇ ਭਰਿਆ, ਜੇ ਦੇਣ ਧਿਆਨ ਕੰਮ ਕਰਾਉਣਾ, ਉਹ ਬੰਦੇ ਨੇ ਟੈਂਡਰ ਭਰਿਆ, ਕਿਸੇ ਨੇ ਹੋਰ ਨਹੀਂ ਭਰਿਆ, ਉਹਨੂੰ ਚੱਕ ਕੇ ਦੇਣ ਵੀ ਚੱਕ ਤੂੰ ਕੰਮ ਕਰ। ਕਿਉਂ ਨਹੀਂ ਕਰਾਉਂਦੇ? ਇਸੇ ਕਰਕੇ ਨਹੀਂ ਕਰਾਉਂਦੇ ਵੀ ਦੂਜਾ ਬੰਦਾ ਭਰੂਗਾ, ਅਸੀਂ ਉਹਦੇ ਉੱਪਰੋਂ ਪੈਸੇ ਵੱਧ ਲਵਾਂਗੇ। ਆਹ ਖਾਣ ਦਾ ਜ਼ਰੀਆ ਸਾਰਾ। ਮੈਨੂੰ ਇੱਕ ਮਹੀਨੇ ਵਾਸਤੇ ਕਮੇਟੀ ਦਾ ਪ੍ਰਧਾਨ ਬਣਾ ਦਿਓ, ਜੇ ਇੱਕ ਮਹੀਨੇ 'ਚ ਭਵਾਨੀਗੜ੍ਹ ਦਾ ਨਕਸ਼ਾ ਨਾ ਬਦਲਦਾ, ਮੇਰਾ ਨਾਮ ਬਦਲ ਦਿਓ।
ਕੀ ਨਾਮ ਹੈ ਜੀ?
ਬਲਵੰਤ ਜੋਗਾ ਜੀ।
ਕਿੱਥੇ ਰਹਿਣ ਵਾਲੇ ਹੋ?
ਮੈਂ ਸੰਗਰੂਰ ਤੋਂ ਜੀ।
ਤੁਸੀਂ ਉਰੇ ਕਿਵੇਂ ਪਹੁੰਚੇ?
ਮੈਂ ਅੱਜ ਸਵੇਰੇ ਪੜ੍ਹਿਆ ਸੀਗਾ ਇਹਦਾ ਆਪਣੇ ਗੋਲਡੀ ਸਾਹਿਬ ਦਾ ਮੈਸੇਜ ਪੜ੍ਹਿਆ ਸੀ ਵੀ ਕਹਿੰਦੇ ਵੀ ਇਹਦੇ ਨਾਭਾ ਕੈਂਚੀਆਂ ਦੇ ਵਿੱਚ ਮੈਂ ਭਵਾਨੀਗੜ੍ਹ ਬੋਲਦਾ ਹਾਂ ਬੈਨਰ ਹੇਠ ਇੱਕ ਮਤਲਬ ਬਹੁਤ ਵੀ ਗੰਭੀਰ ਸਮੱਸਿਆ 3 ਸਾਲਾਂ ਤੋਂ ਲਗਾਤਾਰ ਜਿਹੜੀ ਇੱਥੇ ਪਾਣੀ ਖੜ੍ਹਦਾ ਹੈ, ਲੋਕ ਡਿੱਗਦੇ ਹੈ, ਉਹਦੇ ਮੁਤੱਲਕ ਧਰਨਾ ਲੱਗਿਆ ਜਾ ਰਿਹਾ। ਜਦੋਂ ਮੈਂ ਪੜ੍ਹਿਆ, ਮੈਂ ਉਦੀ ਸੰਗਰੂਰ ਤੋਂ ਚੱਲ ਪਿਆ। ਇੱਕ ਗੱਲ ਹੋਰ ਤੁਹਾਨੂੰ ਦੱਸਦਾ, ਜਦੋਂ ਮੈਂ ਅੱਡੇ 'ਚ ਉਤਰਿਆ ਭਵਾਨੀਗੜ੍ਹ, ਆਟੋ ਵਾਲੇ ਨੂੰ ਪੁੱਛਿਆ, ਉਹ ਕਹਿੰਦਾ ਮੈਂ ਛੱਡ ਦੂੰ ਉੱਥੇ। ਉਹਨੇ ਮੈਥੋਂ ਪੈਸੇ ਵੀ ਨਹੀਂ ਲਏ, ਕਹਿੰਦਾ ਤੁਸੀਂ ਸਾਂਝੇ ਕੰਮ ਕਰ ਦਿਓ। ਕਹਿਣ ਤੋਂ ਭਾਵ ਲੰਮਾ ਸਮਾਂ ਮਤਲਬ ਇਹੋ ਜਿਹੀ ਸਮੱਸਿਆ ਨੂੰ ਲੰਘ ਜਾਵੇ, ਸਰਕਾਰ ਕੋਲੇ ਕਿਸੇ ਚੀਜ਼ ਦੀ ਘਾਟ ਨਹੀਂ ਹੈ। ਲੋਕ ਦੁਖੀ ਨੇ। 10 ਕੁ ਦਿਨਾਂ ਦੀ ਮੈਂ ਇੱਕ ਵੀਡੀਓ ਦੇਖ ਰਿਹਾ ਸੀ, ਇੱਕ ਸਕੂਟਰੀ ਤੇ ਜਾਂਦਾ ਸੀਗਾ ਉਹ LED ਲਈ, LED ਡਿੱਗ ਪਈ ਉਹਦੇ ਇਹਦੇ ਵਿੱਚ, LED ਮਤਲਬ ਖਰਾਬ ਹੋ ਗਈ, ਉਹਨੇ ਚੱਕ ਕੇ ਪਾਣੀ 'ਚ ਹੀ ਸਿੱਟਤੀ।
ਉਹ ਕਹਿੰਦੇ ਇੱਕ ਡਰਾਮਾ ਕ੍ਰੀਏਟ ਕਰਿਆ ਗਿਆ, ਕਹਿੰਦੇ ਵੀ ਰਿਐਲਿਟੀ ਨਹੀਂ ਹੈਗੀ।
ਦੇਖੋ ਜੀ, ਡਰਾਮਾ ਕਹਿਣ ਵਾਲੇ ਕਿਸੇ ਦਾ ਮੂੰਹ ਨਹੀਂ ਫੜਿਆ ਜਾਂਦਾ, ਕਿਸੇ ਦਾ ਮੂੰਹ ਨਹੀਂ ਫੜਿਆ ਜਾਂਦਾ। ਡਰਾਮਾ ਕਰਨ ਨੂੰ ਕਿਸੇ ਦਾ ਜੀ ਨਹੀਂ ਕਰਦਾ ਹੁੰਦਾ। ਅਗਲੀ ਗੱਲ ਇਹ ਹੈ, ਆਪਾਂ ਇਸ ਵਿਸ਼ੇ ਨਾਲ ਵੀ ਸਹਿਮਤ ਹੋ ਜਾਈਏ ਕਿ ਸਰਕਾਰ ਨੂੰ ਆਹ ਦੀਂਹਦਾ ਨਹੀਂ? ਆਪ ਤਾਂ ਪੁਲ ਤੋਂ ਦੀ ਲੰਘ ਜਾਂਦੇ ਨੇ, ਆਮ ਲੋਕਾਂ ਦਾ ਇੱਥੇ ਕੀ ਹਾਲ ਹੋਊ? ਇਹ ਜਿਹੜੇ ਧਰਨੇ ਨੇ, ਅਸੀਂ ਕੋਈ ਸ਼ੌਕ ਨੂੰ ਨਹੀਂ ਲਾਉਂਦੇ, ਨਾ ਹੀ ਅਸੀਂ ਵਿਹਲੇ ਹਾਂ। ਇਹੋ ਜਿਹੀ ਕੜਕਦੀ ਧੁੱਪ ਦੇ ਵਿੱਚ ਸਿਰਫ ਆਮ ਲੋਕਾਂ ਦੀ ਸਹੂਲਤ ਵਾਸਤੇ ਵੀ ਤਾਂ ਕਰਕੇ ਜਿਹੜੀ ਸਰਕਾਰ ਹੈ ਉਹ ਜਾਗ ਜਾਵੇ। ਸਰਕਾਰ ਇਸ ਟਾਈਮ ਪੂਰਨ ਤੌਰ ਤੇ ਹਰ ਪੱਖ ਤੋਂ ਸੁੱਤੀ ਪਈ ਹੈ। ਕੋਈ ਵੀ ਐਸਾ ਮਤਲਬ ਵਰਕਰ ਨਹੀਂ ਹੈ ਜਿਹੜਾ ਉਹਨਾਂ ਤੋਂ ਸੁਖੀ ਹੋਵੇ। ਆਹ ਤਾਂ ਇੱਕ ਸਭ ਤੋਂ ਸਾਂਝਾ ਹੈ, ਆਪਣੋ ਆਪਣੀਆਂ ਸਮੱਸਿਆ ਨੂੰ ਲੈ ਕੇ ਸਾਰੇ ਲੋਕ ਸੜਕਾਂ ਤੇ ਨੇ, ਆਸ਼ਾ ਵਰਕਰ ਤੋਂ ਲੈ ਕੇ ਡਾਕਟਰਾਂ ਤੱਕ। ਸੋ ਅੱਜ ਰੋਡਵੇਜ ਦੀ ਵੀ ਹੜਤਾਲ ਚੱਲ ਰਹੀ ਹੈ। ਹੋਰ ਕਹਿਣ ਤੋਂ ਭਾਵ ਅਸੀਂ ਕਿਹਦਾ ਕਿਹਦਾ ਕੀ ਕਰੀਏ, ਕਿਹਦਾ ਕੀ ਸਵਾਰਿਆ? ਤੁਸੀਂ, ਮੈਂ ਤੁਹਾਡੇ ਮਾਧਿਅਮ ਰਾਹੀਂ ਪੁੱਛਦਾ ਵੀ ਸਰਕਾਰ ਨੇ ਕਿਹਦਾ ਕੀ ਸਵਾਰਿਆ?
ਹਾਂ, ਅਗਰ ਗੱਲ ਕਰੀਏ ਧਰਨਾ ਚੱਲਦੇ ਨਹੀਂ ਤਾਂ ਧਰਨਾ ਲਾਇਆ ਜਾਂਦਾ ਹੈ। ਪਹਿਲਾਂ ਇੱਕ ਵਾਰ ਕਿਸ਼ਤੀਆਂ ਵੀ ਚਲਾਈਆਂ ਗਈਆਂ ਸੀ, ਜੀਰੀ ਵੀ ਲਾਈ ਗਈ ਸੀ।
ਉਹ ਜਿਹੜੇ ਇਦਾਂ ਦੇ ਕੰਮ ਹੁੰਦੇ ਆ ਨਾ, ਉਹ ਸਿਰਫ ਸਰਕਾਰ ਨੂੰ ਜਗਾਉਣ ਵਾਸਤੇ ਹੁੰਦੇ ਆ ਵੀ ਫੰਡ ਦੀ ਕੋਈ ਘਾਟ ਨਹੀਂ ਹੈ। ਅਸੀਂ ਟੈਕਸ ਸਵੇਰੇ ਉੱਠਣ ਲੱਗੇ ਹਰੇਕ ਚੀਜ਼ ਤੇ ਟੈਕਸ ਦਿੰਦੇ ਆ, ਪੈਟਰੋਲ ਤੇ 55 ਰੁਪਏ 60 ਪੈਸੇ ਟੈਕਸ ਦਿੰਦੇ ਆ, ਹਰੇਕ ਤੇ ਟੈਕਸ ਦਿੰਦੇ ਆ, ਉਹ ਜਾਂਦਾ ਕਿੱਥੇ ਆ? ਆਹ ਤਾਂ ਮਤਲਬ ਸਭ ਤੋਂ ਗੰਭੀਰ ਸਮੱਸਿਆ, ਜੇ ਇੱਥੇ ਨਹੀਂ ਲੱਗਦਾ ਤਾਂ ਹੋਰ ਲੱਗੂਗਾ ਕਿੱਥੇ?
ਕੀ ਨਾਮ ਹੈ ਜੀ?
ਹਰਵਿੰਦਰ ਸਿੰਘ ਗੋਲਡੀ ਤੂਰ।
ਹਰਵਿੰਦਰ ਜੀ, ਤੁਸੀਂ ਧਰਨਾ ਲਾਇਆ ਹੈ, ਮੈਂ ਭਵਾਨੀਗੜ੍ਹ ਬੋਲਦਾ, ਕੀ ਕਹੋਗੇ?
ਦੇਖੋ, ਮੈਂ ਭਵਾਨੀਗੜ੍ਹ ਬੋਲਦਾ ਇੱਕ ਸਾਡੀ ਸੰਸਥਾ ਹੈ ਜੋ ਸ਼ਹਿਰ ਦੇ ਰੁਕੇ ਹੋਏ ਕੰਮ ਜਾਂ ਅਣਦੇਖੇ ਕੰਮਾਂ ਦਾ ਸਰਕਾਰ ਦੇ ਧਿਆਨ 'ਚ ਲਿਆਉਂਦੀ ਹੈ। ਇਹ ਉਹ ਮੈਂ ਭਵਾਨੀਗੜ੍ਹ ਬੋਲਦਾ ਗਰੁੱਪ ਹੈ ਜਿਹਦੇ ਵਿੱਚ ਸਾਰੀਆਂ ਪਾਰਟੀਆਂ ਦੇ ਸਾਰੇ ਨੁਮਾਇੰਦੇ ਨੇ, ਕਿਸਾਨ ਯੂਨੀਅਨਾਂ ਦੇ, ਅਕਾਲੀ ਦੇ, ਕਾਂਗਰਸ ਦੇ, ਆਪ ਦੇ। ਆ ਮੇਰੇ ਵੀਰ ਆਪ ਨਾਲ ਨੇ, ਆ ਸਿਮਰਜੀਤ ਮਾਨ ਨਾਲ ਨੇ, ਆ ਬੀਜੇਪੀ ਨਾਲ ਨੇ, ਮੈਂ ਅਕਾਲੀ ਦਲ ਨਾਲ ਆ, ਕੋਈ ਕਾਂਗਰਸ 'ਚ ਹੈ, ਕੋਈ ਕਿਸੇ 'ਚ ਹੈ। ਇਹ ਅਸੀਂ ਇੱਕ ਸੰਸਥਾ ਬਣਾਈ ਹੈ ਜੋ ਭਵਾਨੀਗੜ੍ਹ ਦੀ ਗੱਲ ਕਰਦੀ ਹੈ ਬਸ।
ਗੱਲ ਕਰੀਏ ਤਾਂ ਨਗਰ ਕੌਂਸਲ ਕਹਿ ਰਹੀ ਹੈ ਵੀ ਸਾਡੇ ਲਈ ਵੀ ਟੈਂਡਰ ਲੱਗ ਚੁੱਕਿਆ, ਜਲਦੀ ਕੰਮ ਕਰਾਂਗੇ। ਤੇ ਆਪਾਂ ਦੇਖ ਰਹੇ ਸੀ ਇੱਕ ਜੇਸੀਬੀ ਵੀ ਚੱਲ ਰਹੀ ਹੈ, ਟੋਏ ਬੰਦ ਕੀਤੇ ਜਾ ਰਹੇ ਨੇ ਅੱਗੇ ਜਦੋਂ ਧਰਨਾ ਸੰਕੇਤਕ ਦਿੱਤਾ ਗਿਆ ਹੈ।
ਦੇਖੋ, ਜਿਹੜਾ ਨਗਰ ਕੌਂਸਲ ਕਹਿ ਰਹੀ ਹੈ ਨਾ, ਇਹ ਮੈਡਮ ਇਦੋਂ ਪਹਿਲਾਂ ਤਿੰਨ ਚਾਰ ਵਾਰ ਕਹਿ ਚੁੱਕੇ, ਪਹਿਲਾਂ ਵੀ ਕਹਿ ਕੇ ਗਏ ਨੇ 21 ਦਿਨ ਦਾ। ਉਦੋਂ ਪਹਿਲਾਂ ਆਹ ਫੋਟੋ ਲਈ ਹੋਈ ਹੈ, ਕੰਮ ਸਟਾਰਟ ਕਰਨ ਦਾ ਆਪਦਾ ਕਰਕੇ ਗਏ ਸੀ ਵੀ ਮੈਂ ਨੀਂਹ ਪੱਥਰ ਲਾਤਾ ਜੀ, ਅੱਜ ਤੋਂ ਕੰਮ ਸ਼ੁਰੂ ਹੈ। ਬਹੁਤ ਵਾਰ ਮੈਡਮ ਨੇ ਕਹਿਤਾ, ਹਰ ਵਾਰੀ ਕੋਈ ਨਵਾਂ ਬਹਾਨਾ ਹੁੰਦਾ, ਜਿਵੇਂ ਐਤਕੀ ਹੈ ਟੈਂਡਰ ਇੱਕ ਨੇ ਪਾਤਾ ਜੀ, ਦੂਜੇ ਨੇ ਟੈਂਡਰ ਨਹੀਂ ਪਾਇਆ, ਅਸੀਂ ਦੇ ਨਹੀਂ ਸਕਦੇ। ਜੇ ਇਹ ਗੱਲਾਂ ਜਿੱਦਣ ਤੁਸੀਂ ਬੀਬੀ ਜੀ ਉਰੇ ਐਲਾਨ ਕਰਕੇ ਗਏ ਹੋ 21 ਦਿਨਾਂ ਬਾਅਦ ਕੰਮ ਸ਼ੁਰੂ ਹੋ ਜਾਊਗਾ, ਤੁਹਾਨੂੰ ਉਦੋਂ ਪਤਾ ਨਹੀਂ ਸੀ? ਤੁਸੀਂ ਐਡੀ ਵਾਰ ਜ਼ਿੰਮੇਵਾਰ ਅਹੁਦੇ 'ਤੇ ਬੈਠੇ ਹੋ, ਤੁਹਾਡੇ ਮੂੰਹ ਚੋਂ ਇੱਕ ਸ਼ਬਦ ਕਿਸੇ ਦਾ ਇੱਕ ਮਤਲਬ ਹੁੰਦਾ ਹੈ। ਲੋਕ ਯਕੀਨ ਕਰਦੇ ਨੇ। ਅੱਜ ਤੁਸੀਂ, ਤੁਹਾਡੇ ਮੁੱਖ ਮੰਤਰੀ ਨੇ ਤੇ ਤੁਸੀਂ ਐਮਐਲਏ ਦਾ ਮਿਆਰ ਹੈ ਜਿਹੜਾ ਉਹ ਐਮਸੀਆਂ ਤੋਂ ਵੀ ਥੱਲੇ ਕਰਤਾ।
ਨਹੀਂ, ਗੱਲ ਕਰੀਏ, ਉਹ ਕਹਿੰਦੇ ਨੇ ਇਮਾਨਦਾਰ ਸਰਕਾਰ ਹੈ, ਭ੍ਰਿਸ਼ਟਾਚਾਰ ਰਹਿਤ ਹੈ। ਜੇ ਇੱਕ ਲਾਈਟਾਂ ਦੇ ਮੁੱਦੇ ਦੀ ਗੱਲ ਕਰੀਏ, ਚਾਹੇ ਟੋਏ ਭਵਾਨੀਗੜ੍ਹ ਦੇ ਕੈਂਚੇ ਦੇ ਮੁੱਦੇ ਕਰੀਏ, ਨਾਭਾ ਰੋਡ ਤੇ ਜਿਹੜਾ ਟੋਲ ਪਲਾਜ਼ਾ ਸੀ ਉਹ ਵੀ ਫ੍ਰੀ ਕਰਿਆ, ਸੜਕ ਵੀ ਬਣਾਈ ਹੈ। ਜੇ ਗੱਲ ਕਰੀਏ ਤਾਂ ਸਰਕਾਰ ਕੰਮ ਵੀ ਤਾਂ ਆਪਣੇ ਪੱਧਰ ਤੇ ਬਹੁਤ ਕਰ ਰਹੀ ਹੈ।
ਸ਼ਾਇਦ ਇਹ ਜਾਣਕਾਰੀ ਅਧੂਰੀ ਹੈ। ਜਿਹੜੀ ਨਾਭਾ ਰੋਡ ਦਾ ਟੋਲ ਪਲਾਜ਼ਾ ਸੀ, ਉਹ ਮਿਆਦ ਪੂਰੀ ਹੋ ਚੁੱਕੀ ਸੀ, ਇਹ ਸਰਕਾਰ ਬਣਨ ਤੋਂ ਪਹਿਲਾਂ ਬੰਦ ਸੀ। ਇੱਕ ਦੂਜਾ, ਜਿਹੜੀ ਤੁਸੀਂ ਗੱਲ ਕਹਿੰਦੇ ਹੋ ਇਮਾਨਦਾਰ ਸਰਕਾਰ ਹੈ, ਇਹਦੀ ਇਮਾਨਦਾਰੀ ਦੇ ਡੰਕੇ ਸਾਰੇ ਪੰਜਾਬ 'ਚ ਵੱਜ ਰਹੇ ਨੇ।
ਇਹ ਪੰਜਾਬ ਲੈਵਲ ਦੀ ਗੱਲ ਆ ਜਾਂਦੀ ਹੈ, ਤੁਹਾਡੀ ਡਿਬੇਟ ਫਿਰ ਲੰਬੀ ਹੋ ਜਾਣੀ ਹੈ। ਕਿੰਨੇ ਮੰਤਰੀ ਜਿਹੜੇ ਇਹਨਾਂ ਦੇ ਫੜੇ ਗਏ, ਜਿਹਦਾ ਮੁੱਖ ਮੰਤਰੀ ਵੀ ਦਾਅਵਾ ਕਰਦਾ ਸੀ ਵੀ ਇਹਦੇ ਸਬੂਤ ਮੇਰੇ ਲਵੇ ਨੇ, ਅੱਜ ਉਹਨਾਂ ਨੂੰ ਨਾਲ ਬਿਠਾਈ ਬੈਠਾ ਹੈ ਜਹਾਜ਼ਾਂ 'ਚ। ਅੱਜ ਸਾਡੇ ਇੱਥੇ ਰਾਮਪੁਰੇ ਆਇਆ, ਕਿਉਂ ਨਹੀਂ ਰੋਡ ਰਾਹੀਂ ਆਇਆ? ਉਹਨੂੰ ਪਤਾ ਸੀ ਜੇ ਮੈਂ ਇੱਥੋਂ ਦੀ ਲੰਘਿਆ, ਭਵਾਨੀਗੜ੍ਹ ਬੋਲਦਾ ਦੀ ਟੀਮ ਮੂਹਰੇ ਸਾਨੂੰ ਮਿਲੂਗੀ। ਜਹਾਜ਼ ਰਾਹੀਂ ਉੱਤੋਂ ਦੀ ਆ ਕੇ, ਪੁਲਿਸ ਲਾ ਕੇ, ਆਪਦੇ ਰਿਸ਼ਤੇਦਾਰਾਂ ਦੇ ਅਖੰਡ ਪਾਠ ਸਾਹਿਬ ਦੇ ਭੋਗ ਦੇ ਮੱਥਾ ਟੇਕ ਕੇ ਹੁਰ। ਅਸੀਂ ਲੋਕ, ਇਹ ਲੋਕ ਜਿਨ੍ਹਾਂ ਨੇ ਵੋਟ ਪਾਈ ਹੈ, ਅਸੀਂ ਸੋਚਦੇ ਸੀ ਵੀ ਅਸੀਂ ਆਪਦੀ ਮੁੱਖ ਮੰਤਰੀ ਬਾਰੇ ਕੋਈ ਡਿਮਾਂਡ ਰੱਖ ਲਾਂਗੇ, ਅਸੀਂ ਇਹਦਾ ਨਰਕ ਦਾ ਦੱਸ ਦਾਂਗੇ। ਆ ਸੱਟ ਕੀ ਰਹੇ ਨੇ ਖੋਰਾ, ਇਹ ਹੁਣੇ ਸਾਡੀਆਂ ਅੱਖਾਂ 'ਚ ਪੈਣ ਲੱਗ ਗਿਆ। ਇਦੋਂ ਬਾਅਦ ਜਦ ਇਹ ਧੁੱਪਾਂ ਪਈਆਂ, ਇਹ ਲੋਕਾਂ ਦੀਆਂ, ਦੁਕਾਨਾਦਾਰਾਂ ਦੀਆਂ, ਗਾਹਕਾਂ ਦੀਆਂ ਅੱਖਾਂ 'ਚ ਪਊਗਾ, ਇਹ ਨਿਗਾਹ ਖਰਾਬ ਕਰੂ। ਜੇ ਤਾਂ ਮੀਂਹ ਪੈ ਗਿਆ, ਇਹ ਸਲਿੱਪਰੀ ਹੋਊ। ਦੇਖੋ, ਤੁਸੀਂ ਜੇ ਕੰਮ ਨਹੀਂ ਕਰ ਸਕਦੇ, ਤੁਸੀਂ ਜਿਹੜਾ ਮਾੜਾ ਮੋਟਾ ਚੱਲਦਾ ਕੰਮ ਉਹਨੂੰ ਤਾਂ ਨਾ ਖਰਾਬ ਕਰੋ।
ਹੁਣ ਅੱਗੇ ਵਾਲੀ ਰਣਨੀਤੀ ਕੀ ਹੈ?
ਅੱਗੇ ਵਾਲੀ ਰਣਨੀਤੀ ਇਹ ਹੈ, ਅੱਜ ਦਾ ਸੰਕੇਤਕ ਸਾਡਾ ਧਰਨਾ ਸੀ। ਅਸੀਂ ਸੋਮਵਾਰ ਤੱਕ ਦਾ ਟਾਈਮ ਦਿੰਦੇ ਹਾਂ ਪ੍ਰਸ਼ਾਸਨ ਨੂੰ। ਫੇਰ ਜੇ ਐਸਡੀਐਮ ਸਾਹਿਬ ਜਾਂ ਐਮਐਲਏ ਸਾਹਿਬ ਸਾਨੂੰ ਕੋਈ ਇਹਦਾ ਢੁਕਵਾਂ ਹੱਲ ਦੱਸਦੇ ਨੇ, ਜਿਹਦੀ ਸਾਡੀ ਇਹ ਇਲਾਕੇ ਨੂੰ ਅਸੀਂ ਤਸੱਲੀ ਹੁੰਦੀ ਹੈ, ਉਦੋਂ ਬਾਅਦ ਸਾਡੀ ਮੈਂ ਭਵਾਨੀਗੜ੍ਹ ਬੋਲਦਾ ਦੀ ਟੀਮ ਬੈਠੂਗੀ, ਅਗਲਾ ਫੈਸਲਾ ਲਵਾਂਗੇ। ਜੇ ਉਦੋਂ ਪਹਿਲਾਂ ਸਾਡੇ ਨਾਲ ਕਿਸੇ ਨਾਲ ਗੱਲ ਨਾ ਕੀਤੀ ਤਾਂ ਸੋਮਵਾਰ ਤੋਂ ਸਾਡਾ ਪੱਕਾ ਧਰਨਾ ਸ਼ੁਰੂ ਹੈ।